ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਤਿੰਨ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਦੁੱਧ ਦੀ ਗੱਲ ਕਰ ਲਈਏ, ਦੁੱਧ ਦੋਸਤੋ 6 ਲੀਟਰ ਤੋਂ ਲੈ ਕੇ ਤੇ 9-10 ਲੀਟਰ ਤੱਕ ਇਹਨਾਂ ਦੀ ਦੁੱਧ ਦੀ ਕਪੈਸਿਟੀ ਹੋਊਗੀ। ਜੇ ਦੋਸਤੋ ਗੱਲ ਕਰੀਏ ਰੇਟ ਦੀ, 42,000 ਤੋਂ ਲਾ ਕੇ ਤੇ 62,000 ਰੁਪਏ ਤੱਕ ਇਹਨਾਂ ਮੱਝਾਂ ਦੇ ਅੱਜ ਦੇ ਵੀਡੀਓ ਦੇ ਵਿੱਚ ਰੇਟ ਹੋਣਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਪੁੱਛ ਲੈਂਦੇ ਹਾਂ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਚੱਲੀ ਜਾਂਦਾ।
ਐਡਰੈਸ ਬੋਲ ਦਈਏ ਵੀਰ ਆਪਣਾ ਜੀ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ।
ਤੇ ਫੋਨ ਨੰਬਰ ਜੇ 6284444127, 6284444127।
ਠੀਕ ਹੈ ਜੀ।
ਹਾਂਜੀ, ਬਾਕੀ ਚੱਠਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਤੇ ਵੀਡੀਓ ਕੱਲ ਪਰਸੋਂ ਪਾ ਦੇਣੀ ਸੀ, ਥੋੜਾ ਜਿਹਾ ਨਾ ਰੁੱਝੇ ਰਹੇ ਸੀ, ਅਚਾਰ ਚੂਰ ਪਾਇਆ ਸੀ ਤੇ ਝੋਨਾ ਝਾਨਾ ਲੱਗਣ ਵਾਲਾ ਇਸ ਤਰ੍ਹਾਂ ਦਾ, ਤਾਂ ਕਰਕੇ ਟਾਈਮ ਲੱਗ ਗਿਆ।
ਹਾਂਜੀ। ਠੀਕ ਹੈ ਜੀ।
ਉਦਾਂ ਨਹੀਂ ਤੇ ਤਿੰਨ ਨਗ ਨਗ ਤੇ 10 ਲਿਆਉਣੇ ਸੀ, ਤੇ ਜੇ 8-10 ਨਗ ਇਕੱਠੇ ਕਰਦੇ ਆ ਤੇ ਇੱਕ ਦੋ ਦਿਨ ਹੋਰ ਲੱਗਦੇ।
ਅੱਜ ਆਪਣੇ ਕੋਲ ਤਿੰਨ ਨਗ ਹੈ ਨਾ ਮੱਝਾਂ ਦੇ ਵਿੱਚ? ਹਾਂਜੀ।
ਤੇ ਫੋਨ ਬੜੇ ਆਉਂਦੇ ਭੈਣ ਭਰਾਵਾਂ ਦੇ, ਤੁਹਾਨੂੰ ਵੀ ਆਉਂਦੇ ਆ, ਸਾਨੂੰ ਵੀ ਆਉਂਦੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਤਿੰਨ ਕੁ ਨਗ ਲੈ ਕੇ ਅੱਜ ਹੋਏ ਆ ਭੈਣ ਭਰਾਵਾਂ ਦੀ ਸੇਵਾ ਚ ਅੱਜ।
ਠੀਕ ਹੈ ਜੀ।
ਹਾਂਜੀ
ਜਿੱਦਾਂ ਵਰਿਆਮ ਮੈਂ ਦੱਸਤਾ ਵੀਰਾਂ ਨੂੰ ਕਿ 42,000 ਤੋਂ ਲੈ ਕੇ ਤੇ 62,000 ਰੁਪਏ ਤੱਕ ਰੇਟ ਹੋਊਗਾ, ਹਨਾ?
ਹਾਂਜੀ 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 ਹਾਂਜੀ।
ਦੁੱਧ ਦੀ ਕਪੈਸਿਟੀ 6 ਤੋਂ ਲੈ ਕੇ ਤੇ 9-10 ਲੀਟਰ ਤੱਕ, ਹੈ ਨਾ?
ਹਾਂਜੀ, ਆਪਣੇ ਤੋਂ ਬੱਚੇ ਵਾਲੀਆਂ ਮਹੀਆਂ ਅੱਜ ਦੋ, ਇੱਕ ਝੋਟੀ ਬੱਚੇ ਦੀ।
ਠੀਕ ਹੈ ਜੀ। ਕਰੀਏ ਸ਼ੁਰੂ ਇਸ ਝੋਟੀ ਤੋਂ ਪਹਿਲਾਂ ਦੱਸੀਏ ਜੀ।
ਇਹ ਭਾਜੀ ਝੋਟੀ ਪਹਿਲਾ ਸੂਆ ਏ,
ਹਾਂਜੀ।
ਸੂਈ ਨੂੰ ਇਹਨੂੰ ਕੋਈ 2.5 ਮਹੀਨੇ ਹੋਏ ਜੇ,
ਅੱਛਾ ਜੀ।
ਤੇ ਬੱਚਾ ਨਹੀਂ ਹੈਗਾ,
ਹਾਂਜੀ, ਦੋਵੇਂ ਟਾਈਮ ਭਾੜੇ ਤੇ ਮਿਲਦੀ।
ਮਿਲਦੀ ਭਾੜੇ ਤੇ ਆ, ਤੇ ਕੋਈ ਬਣੀ ਸੌਰੀ ਨੂੰ ਕੋਈ ਹਫਤਾ 10-15 ਦਿਨ ਹੋਏ ਆ।
10 ਤੋਂ 15 ਦਿਨ ਦਾ ਟਾਈਮ ਜਿਹੜਾ ਟੀਕਾ ਲੱਗੇ ਨੂੰ ਹੋ ਗਿਆ, ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੇ ਥੱਲੇ ਦੁੱਧ ਕਿੰਨਾ ਹੋਣਾ?
ਦੁੱਧ ਭਾਜੀ 7 ਜਾਂ 6 ਵਾਲੇ ਕੋਈ।
6 ਲਾ ਲੇ, ਹੈ ਨਾ? ਠੀਕ ਹੈ ਜੀ। ਸੂਆ ਪਹਿਲਾ ਸੂਈ ਹੈ?
ਹਾਂਜੀ ਹਾਂਜੀ।
ਕੀ ਮੁੱਲ ਕਰਨਾ ਇਹਦਾ?
ਮੁੱਲ ਭਾਜੀ ਛੋਟਾ ਜਿਹਾ ਹੀ ਭਾਅ ਇਹਦਾ, 55 ਚ ਪਹੁੰਚ ਕਰ ਦਈਏ।
ਹਾਂਜੀ। ਕੋਈ ਗੱਲ ਨਹੀਂ, 55 ਦੀ ਕਰ ਦਿਓ।
ਨਹੀਂ, ਛੋਟਾ ਜਿਹਾ ਭਾਅ ਆਊਗਾ, 45,000 ਦੇ ਵਿੱਚ ਪਹੁੰਚ ਜਾਊਗੀ।
ਹਾਂਜੀ। ਹਾਂਜੀ।
ਜੇ ਗੱਡੀ ਆਪਦੀ ਲੈ ਆਵੇ 42,000 ਦੀ,
45,000 ਚ ਪਹੁੰਚ, ਤੇ ਜੇ ਕੋਈ ਵੀ ਗੱਡੀ ਆਪਦੀ ਲੈ ਆਵੇ ਤੇ 42,000, 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ।
ਗੱਡੀ ਆਪਦੀ ਲੈ ਆਵੇ ਫਿਰ 42,000 ਦੀ।
ਠੀਕ ਹੈ ਜੀ।
ਹਾਂਜੀ।
ਲੈ ਜੀ, ਕੱਢੋ ਜੀ ਬਾਹਰ ਨੂੰ।
ਸੂਆ ਦੋਸਤੋ ਪਹਿਲਾ ਸੂਈ ਆ, ਸੂਈ ਨੂੰ ਕੋਈ 2.5-3 ਮਹੀਨੇ ਦੱਸਿਆ, 2.5 ਤੋਂ 3 ਮਹੀਨੇ ਦਾ ਟਾਈਮ ਹੋਊਗਾ ਜੀ।
ਹਾਂਜੀ, 2.5 ਕੁ ਮਹੀਨੇ।
ਤੇ ਦੋਸਤੋ ਅੱਗੇ ਗੱਭਣ ਹੋਈ ਨੂੰ ਕੋਈ 10 ਤੋਂ 15 ਦਿਨ ਦਾ ਟਾਈਮ ਹੋ ਗਿਆ। ਲਓ ਜੀ, ਕਰੋ ਚੈੱਕ ਜੀ। 7 ਲੀਟਰ ਦੁੱਧ ਦੋਸਤੋ, ਵੈਸੇ ਵੀਰ ਕਹਿੰਦਾ 6 ਲੀਟਰ ਮੰਨ ਕੇ ਕੋਈ ਸੌਦਾ ਕਰ ਲੇ। ਲਓ ਜੀ, ਪਹਿਲਾ ਸੂਆ, ਕਰੋ ਚੈੱਕ ਜੀ। ਚੰਗੀ ਦੋਸਤੋ ਰਾਜੀ ਆ, ਪੂਰੀ ਜੰਮੀ ਪਲੀ ਹੈ, ਚੈੱਕ ਕਰ ਲਿਓ। 45,000 ਰੁਪਿਆ ਡਿਮਾਂਡ, 100 ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀ ਗੱਡੀ ਆਪਦੀ ਲੈ ਆਵੇ 42,000 ਰੁਪਿਆ ਦੋਸਤੋ। ਬਿਲਕੁਲ ਦੋਸਤੋ ਨਿੱਕੇ ਨਿੱਕੇ ਮੁੱਲ ਹੋਣਗੇ।
ਤੈਨੂੰ ਪਤਾ ਭਾਈ ਆਪਣੇ ਛੋਟੇ ਹੁੰਦੇ ਜੀ।
ਹਾਂਜੀ, ਇਸ ਤੋਂ ਅੱਗੇ ਵਰਿਆਮ ਜੀ 2 ਨੰਬਰ ਦੀ ਦੱਸੀਏ ਡਿਟੇਲ।
ਭਾਜੀ ਵੱਡੀ ਮੈਂਹ ਜੀ, ਸੂਆ ਦੂਜਾ ਜੀ, ਤੇ ਸੂਈ ਜੇ 20 ਦਿਨਾਂ ਦੀ, ਪੰਜੀਆਂ ਦੀ, ਭੈਣ ਭਰਾਵਾਂ ਦੇ ਗਾੜੀ ਆ, ਬੱਚਾ ਮਗਰ ਕੱਟਾ, ਭਾਵੇਂ ਕੋਈ ਮਹੀਨੇ ਦੀ ਲਾ ਲੇ।
ਹਾਂਜੀ ਹਾਂਜੀ, ਆ ਲਓ ਦੋਸਤੋ ਬੱਚਾ ਦੇ ਮਗਰ ਆ ਕੱਟਾ ਜੇ।
ਹਾਂਜੀ
ਸੂਈ ਨੂੰ ਦੋਸਤੋ 20 ਤੋਂ ਕੋਈ 25 ਦਿਨ ਦਾ ਟਾਈਮ, ਮਹੀਨਾ ਵੀ ਹੋ ਸਕਦਾ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਜਿਹੜਾ ਵਰਿਆਮ ਕਿੰਨਾ ਪਿਆ?
ਦੁੱਧ ਭਾਜੀ 9 ਲੀਟਰ ਆ, 8 ਲਾ ਲੇ।
8 ਲੀਟਰ ਲੱਗਦਾ ਹੈ ਨਾ।
ਹਾਂਜੀ, 8 ਲਾ ਕੇ ਸੌਦਾ ਕਰ।
ਠੀਕ ਹੈ ਜੀ।
ਹਾਂਜੀ, ਸੂਆ ਭਾਜੀ ਦੂਜਾ, ਬਾਕੀ ਇਹ ਥੋੜੀ ਜਿਹੀ ਮਹੀਂ ਤੇ ਵੱਡੀ ਬੰਦਿਆਂ ਥੋੜਾ ਨਾ ਸਾਂਭੀ ਘੱਟ, ਇੱਕ ਥੋੜੀ ਸੂਥਾ ਚ ਵੀ ਤੁਹਾਨੂੰ ਪਤਾ ਡੰਗਰ ਥੋੜਾ।
ਸੂਆ ਦੂਜਾ ਦੱਸਿਆ। ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਇਹਦਾ ਕੀ ਮੁੱਲ ਕਰਨਾ ਜੀ?
ਇਹਦਾ ਭਾਜੀ ਮੰਗਣ ਨੂੰ ਤੇ ਭਾਵੇਂ ਲੱਖ ਹੀ ਮੰਗ ਜਾਈਏ, ਲੱਖ ਤੇ ਤੁਹਾਨੂੰ ਪਤਾ ਹੁਣ ਆਮ ਹੀ ਹੋਇਆ ਕੰਮ, ਪਰ ਆਪਾਂ ਲੱਖ ਵਾਲੇ ਬੰਨੇ ਜਾਂਦੇ ਨਹੀਂ, ਆਪਣੇ ਫਾਰਮ ਤੇ ਤੁਹਾਨੂੰ ਪਤਾ ਛੋਟੇ ਜਿਹੇ ਭਾਅ ਹੁੰਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ,
ਇਹਦਾ ਭਾਜੀ ਮੁੱਲ ਕਰਾਉਣ ਨੂੰ ਭਾਵੇਂ ਕੋਈ ਕਰਾ ਲੇ 70 75 ਜੋ ਮਰਜ਼ੀ ਕਰਾ ਲੇ, ਇਹ ਆਪਾਂ 60,000 ਦੇ ਵਿੱਚ ਪਹੁੰਚ ਕਰਨੀ ਹੈ।
60,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ।
ਹਾਂਜੀ, ਜੇ ਕੋਈ ਗੱਡੀ ਆਪਦੀ ਲਿਆਵੇ 57,000 ਦੀ।
ਠੀਕ ਹੈ ਜੀ, ਕੱਢੀਏ ਜੀ ਬਾਹਰ ਨੂੰ। ਲਓ ਜੀ ਦੋਸਤੋ ਸੂਆ ਦੂਜਾ ਸੂਈ ਜੇ, ਕੋਈ 20 ਤੋਂ 25 ਦਿਨ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ। ਬੱਚਾ ਜੇ ਆ ਮਗਰ ਕੱਟਾ ਜੇ। ਦੁੱਧ ਦੋਸਤੋ 9 ਕਿਲੋ 8 ਕਿਲੋ ਮੀਰਾਂ ਦਾ ਮੰਨ ਕੇ ਕੋਈ ਸੌਦਾ ਕਰ ਲੇ।
ਅਡਰ ਕੁਆਲਿਟੀ ਬਹੁਤ ਚੰਗੀ ਹੈ ਜੀ
ਹਾਂਜੀ, ਡਿਮਾਂਡ ਦੋਸਤੋ 60,000 ਰੁਪਈਆ।
ਭਾਈ। ਐਚ ਐਫ ਗਾਵਾਂ ਨੂੰ ਆ ਚੱਡਾ, ਹਜੇ ਨਾ ਸਵੇਰੇ ਚੋ ਕੇ ਲਿਆਂਦਾ 10 ਵਜੇ ਮਾਲ ਸਾਰਾ ਹੀ, 9-10 ਵਜੇ ਦੀ ਚਵਾਈ ਹੈ
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ ਕਰੋ ਚੈੱਕ।
ਟਾਈਮ ਤੇ
60,000 ਦੇ ਵਿੱਚ ਦੋਸਤੋ ਪਹੁੰਚ 100 ਕਿਲੋਮੀਟਰ ਤੱਕ ਦੀ, ਤੇ ਜੇ ਕੋਈ ਵੀਰ ਗੱਡੀ ਆਪਦੀ ਲੈ ਆਵੇ ਫਿਰ 57,000 ਰੁਪਈਆ।
57,000 ਦੀ
ਚੈੱਕ ਕਰ ਲਿਓ ਦੋਸਤੋ, ਕੱਦ ਕਾਠ ਮੈਂਹ ਦਾ ਦੁੱਧ ਦੇ ਹਿਸਾਬ ਨਾਲ ਜਿਹੜੇ ਮੁੱਲ ਵੇਖੀਏ ਤੇ ਬਿਲਕੁਲ ਜਾਇਜ਼ ਹੀ। ਬਾਕੀ ਦੋਸਤੋ ਇਹਦੀ ਇੱਕ ਮਿਲਕ ਵੈਨ ਦੋਸਤੋ ਤੁਸੀਂ ਚੈੱਕ ਕਰਿਓ। ਆਹ ਲਓ ਜੀ ਦੇਖੋ, ਆਹ ਗਾਵਾਂ ਵਰਗੀ ਮਿਲਕ ਵੈਨ ਲੱਗੀ ਜੀ, ਮੈਂ ਵੇਖੋ ਜੀ, ਕਰੋ ਜੀ ਚੈੱਕ ਜੀ। ਚਵਾਈ ਚੂਈ ਵੀਰ ਇੱਕ ਨੰਬਰ ਦੀ ਵਧੀਆ।
ਵੀ ਏਦਾਂ ਹੀ ਚੋ ਕੇ ਖੜੇ ਕੋਈ ਜਿੱਦਾਂ ਮਰਜ਼ੀ।
ਠੀਕ ਹੈ ਜੀ। ਲਓ ਜੀ ਕਰੋ ਚੈੱਕ ਜੀ। ਅਸਲ ਵੀਰ ਇਸ ਤੋਂ ਅੱਗੇ ਇੱਕ ਜਿਹੜੀ ਮੱਝ ਇਹ ਆਈ ਜੀ, ਆਪਾਂ ਡਿਟੇਲ ਦੱਸੀਏ।
ਹਾਂਜੀ
ਥੋੜਾ ਜਿਹਾ ਡਰਦੀ ਹੈ ਨਾ ਇਹ।
ਹਾਂਜੀ ਹਾਂਜੀ। ਉਹ ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਹੈ ਜੀ, ਇੱਕ ਬੱਚੇ ਦਾ ਕਰਦੀ।
ਠੀਕ ਹੈ ਜੀ, ਕੈਮਰੇ ਤੋਂ ਕਈ ਵਾਰ ਪਸ਼ੂ ਕਰ ਜਾਂਦਾ ਉੱਪਰ ਉੱਪਰ ਹੈ ਨਾ। ਠੀਕ ਹੈ ਜੀ। ਅੱਛਾ ਦੱਸੀਏ।
ਇਹ ਥੱਲੇ ਭਾਜੀ ਨੈਟ ਦੁੱਧ ਜੇ 10 ਲੀਟਰ ਮੈਂ ਤੇ ਆਖਣ ਨੂੰ ਭਾਵੇਂ ਤਾਂ ਕੀ
ਅੱਛਾ ਜੀ,
ਸੂਆ ਤੀਜਾ, ਦੂਜਾ ਵਾ ਕੋ ਤੀਜਾ ਲਾ।
ਠੀਕ ਹੈ ਜੀ।
ਹਾਂਜੀ,
ਅੱਛਾ, ਇਹਦੇ ਮਗਰ ਬੱਚਾ ਹੈਗਾ ਜੀ?
ਇਹਦੇ ਮਗਰ ਵੀ ਕੱਟਾ ਜੀ। ਇਹ ਸੂਈ ਆ,
ਅੱਛਾ, ਆ ਜੇ ਦੋਸਤੋ ਕੱਟਾ ਦੇ ਮਗਰ।
ਉਹ ਸੂਈ ਆ ਜੀ ਕੋਈ 3 ਕੁ ਮਹੀਨਿਆਂ ਦੀ।
ਅੱਛਾ ਜੀ, ਲਓ ਦੋਸਤੋ, ਮੈਂ ਤੁਹਾਨੂੰ ਨੇੜੇ ਕਰਾ ਕੇ ਵਿਖਾ ਦਿੰਦਾ।
ਹਾਂਜੀ, 3 ਮਹੀਨੇ ਸੂਈ ਆ, ਕੋਈ ਬਣੀ ਵੀ ਆ, ਕੋਈ 15-20 ਦਿਨਾਂ ਦੀ, ਮਹੀਨੇ ਦੀ ਬਣੀ ਆ, ਕੋਈ 3 ਕੁ ਮਹੀਨੇ ਸੂਈ ਆ, 3.5 ਦੀ ਬੱਚੇ ਤੇ।
ਆ ਲਓ, ਚੈੱਕ ਕਰ ਲਓ। ਹਾਂਜੀ, ਮਿਲਦੀ ਦੋਵੇਂ ਟਾਈਮ ਬੱਚੇ ਤੇ। ਠੀਕ ਹੈ ਜੀ। ਅੱਛਾ ਜੀ,
ਦੁੱਧ ਆਂਦੇ 12 ਲੀਟਰ ਹੀ, ਥੋੜਾ ਮੈਂ ਬਣਾਈ ਕਰਕੇ ਉਹਨਾਂ ਕਵਾਂਡ ਮੁੰਡ ਘਟਾਇਆ ਤੇ ਤਾਂ ਕਰਕੇ।
ਠੀਕ ਹੈ। ਅੱਛਾ, ਦੱਸਿਆ ਵੀ ਟਾਈਮ 3 ਮਹੀਨੇ ਹੋ ਗਏ ਸੂਈ ਨੂੰ, ਹੈਨਾ?
ਹਾਂਜੀ, 3 3.5 ਲਾ ਲਏ।
ਤੇ ਬਣੀ ਨੂੰ ਕਿੰਨਾ ਹੋ ਗਿਆ? 1.5 ਮਹੀਨਾ, ਮਹੀਨਾ ਕੁ ਹੋ ਗਿਆ।
ਬਣੀ ਨੂੰ ਮਹੀਨਾ ਇੱਕ ਜੀ। ਹਾਂਜੀ, ਮੁੱਲ ਭਾਜੀ ਜੇ ਤੇ ਦੁੱਧ ਦੇ ਹਿਸਾਬ ਨਾਲ ਲਈਏ ਤੇ 10 ਲੀਟਰ ਦੁੱਧ ਕਈ ਵਾਰੀ ਲੱਖ ਰੁਪਈਆ ਹੀ ਮੈਂ ਦਿੱਤੀ ਮਾਂ, ਤੇ 1.5-1.5 ਲੱਖ ਮੈਂ ਮੰਗਦੇ, ਚਲੋ ਆਪਾਂ ਭੈਣ ਭਰਾ ਲਿਆਉਂਦੇ ਆ।
ਕੀ ਮੁੱਲ ਕਰਨਾ ਜੀ ਇਹਦਾ? ਹਾਂਜੀ ਹਾਂਜੀ,
10 ਲੀਟਰ ਦੁੱਧ ਜਿਹੜਾ ਠੰਡਾ ਦੁੱਧ 10 ਹੀ ਬੜਾ ਹੁੰਦਾ,
ਹਾਂਜੀ ਹਾਂਜੀ ਹਾਂਜੀ, ਹਾਂ ਜੀ, ਕੱਟਾ ਵੀ ਹੈਗਾ ਹੀ ਹੈ।
ਤੇ ਆਪਾਂ ਜ਼ਿਆਦਾ ਨਹੀਂ ਕੋਈ ਭਾਅ ਕਰਨਾ।
ਹਾਂਜੀ,
ਮੁੱਲ ਕਰਾਉਣ ਨੂੰ ਇਹਦਾ ਭਾਵੇਂ ਕੋਈ 70 75 ਜੋ ਮਰਜ਼ੀ ਕਰਾ ਲੇ, ਇਹਦੀ ਆਪਾਂ 65,000 ਦੇ ਵਿੱਚ ਪਹੁੰਚ ਕਰਨੀ ਹੈ।
65,000 ਦੇ ਵਿੱਚ ਪਹੁੰਚਦੀ ਹੋਊਗੀ।
ਹਾਂਜੀ ਹਾਂਜੀ, ਜੇ ਕੋਈ ਗੱਡੀ ਆਪਦੀ ਲੈ ਆਵੇ ਤੇ ਫਿਰ 62,000।
ਠੀਕ ਹੈ ਜੀ। ਫਿਰ 62,000 ਰੁਪਏ। ਕੱਢੋ ਜੀ ਬਾਹਰ ਨੂੰ, ਧਿਆਨ ਨਾਲ ਤੋਰੀਂ ਵੀ, ਡਰਦੀ ਹੈ ਮੈਨੂੰ ਅੱਜ ਨਾ।
ਹੁਣ ਥੋੜਾ ਜਿਹਾ ਨਾ ਘੱਟ ਕਰਦੀ ਹੈ ਜੀ।
ਹਾਂਜੀ, ਸੂਆ ਦੋਸਤੋ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ।
ਸੂਆ ਦੂਜਾ ਜੀ, ਥੋੜਾ ਮੈਂ ਲਿਸਪਣਾ ਕਰਕੇ ਥੋੜਾ ਜਿਹਾ ਆਪਦੀ ਚਲੋ।
ਠੀਕ ਹੈ ਜੀ।
ਹਾਂਜੀ,
ਸੂਈ ਨੂੰ ਦੋਸਤੋ 3 ਮਹੀਨੇ ਹੋ ਗਏ ਤੇ ਗਾੜੀ ਟੀਕਾ ਲੱਗੇ ਦੋਸਤੋ 1 ਮਹੀਨਾ ਹੋ ਗਿਆ ਜੀ। 10 ਲੀਟਰ ਦੁੱਧ, 9 ਲੀਟਰ ਦੀ ਇੱਕ ਦਾ ਗਰੰਟੀ ਵੀ ਹੈਗੀ ਹੈ, ਕੋਈ 9 ਲੀਟਰ ਮੰਨ ਕੇ ਸੌਦਾ ਕਰ ਲੇ।
ਮੈਂ ਨਾ ਜੀ 10 ਹੀ ਨਿਕਲੂਗਾ ਜੇ 10 ਕਿਹਾ।
ਠੀਕ ਹੈ ਜੀ। ਬਾਕੀ ਚੈੱਕ ਕਰ ਲਿਓ। ਵੇਖੀ ਵੀਰ, ਧਿਆਨ ਨਾਲ ਖੜੀ ਉੱਥੇ।
ਨਹੀਂ ਕੋਈ ਗੱਲ।
ਲਓ ਜੀ, ਡਿਮਾਂਡ ਦੋਸਤੋ 65,000 ਰੁਪਈਆ, 100 ਕਿਲੋਮੀਟਰ ਤੱਕ ਦੀ ਪਹੁੰਚ 65,000 ਚ ਹੋਊਗੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਊਗਾ ਤੇ ਫਿਰ ਦੋਸਤੋ ਹੋਊਗੀ 62,000 ਰੁਪਏ ਦੇ ਵਿੱਚ। ਤਿੰਨ ਮੱਝਾਂ ਦਿਖਾਈਆਂ ਦੋਸਤੋ, ਤਿੰਨੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ। ਤਸੱਲੀ ਜਿਹੜੀ ਕਰਨੀ ਹੈ, ਇੱਕ ਟਾਈਮ ਦੋ ਟਾਈਮ ਪਸ਼ੂ ਨੂੰ ਚੋ ਕੇ ਤੁਹਾਡਾ ਹੱਕ ਬਣਦਾ, ਆਪ ਕਰਿਆ ਕਰੋ ਆਗੇ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਈ ਹੈ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਜੀ 6284441127, 6284441127।
ਹਾਂਜੀ,
ਬਾਕੀ ਭਾਜੀ ਉਹ ਬੇਨਤੀ ਆ, ਜਿੰਨੇ ਵੀ ਡੰਗਰ ਆਪਦੇ ਪਰਿਵਾਰ 'ਚ ਬਹਿ ਕੇ ਵੀਡੀਓ ਵੇਖੋ ਪਸੰਦ ਕਰਕੇ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ, ਘਰੇ ਆ ਕੇ ਆਪਦੀ ਚੋਕੇ ਕਰੋ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।